ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸ਼ੁਰੂਆਤ ਇੱਥੋਂ ਕਰਨੀ ਹੈ ਵੀ ਜੋ ਕੁਛ ਮੈਂ ਕਿਸਾਨ ਆਗੂਆਂ ਦੇ ਸੰਬੰਧ ਵਿੱਚ ਬੋਲਿਆ ਸੀ, ਮੇਰੇ ਸ਼ਬਦ ਕੀ ਸੀ ਵੀ ਇਹ ਦਲਾਲ ਨੇ, ਇਹ ਵਿਕਾਊ ਨੇ, ਇਹ ਸਰਕਾਰਾਂ ਦੇ ਕਰਿੰਦੇ ਨੇ, ਸਰਕਾਰਾਂ ਦੇ ਕਹਿਣ ਤੇ ਧਰਨੇ ਲਾਉਂਦੇ ਨੇ, ਸਰਕਾਰਾਂ ਦੇ ਕਹਿਣ ਤੇ ਧਰਨੇ ਖਤਮ ਕਰਦੇ ਨੇ। ਇਹ ਮੈਂ ਕਿਹਾ ਸੀ ਨਾ। ਤੁਸੀਂ ਹੁਣ ਇਹ ਵੀਡੀਓ ਵਿੱਚ ਕਮੈਂਟ ਕਰਕੇ ਦੱਸਿਓ ਵੀ ਮੈਂ ਕਿੰਨਾ ਕੁ ਝੂਠ ਬੋਲਿਆ ਔਰ ਕਿੰਨਾ ਕੁ ਸੱਚ ਬੋਲਿਆ। ਮੈਂ ਕਿਹਾ ਸੀ ਕਿ ਮਜ਼ਦੂਰ, ਛੋਟਾ ਦੁਕਾਨਦਾਰ, ਵਪਾਰੀ ਖਤਮ ਕੀਤਾ ਜਾ ਰਿਹਾ ਹੈ। ਵਜ੍ਹਾ ਇਹ ਕਿਸਾਨ ਆਗੂ ਜਿਹੜੇ ਧਰਨੇ ਲਾ ਕੇ ਰੋਡ ਜਾਮ ਕਰਦੇ ਨੇ, ਰੇਲਾਂ ਰੋਕਦੇ ਨੇ, ਵੱਡੇ ਹਾਈਵੇ, ਟੋਲ ਪਲਾਜ਼ੇ ਰੋਕਦੇ ਨੇ ਤੇ ਇਹ ਆਮ ਲੋਕਾਂ ਦਾ ਨੁਕਸਾਨ ਕਰਦੇ ਨੇ। ਅੱਛਾ, ਹੁਣ ਮੈਂ ਜਿਹੜੀ ਗੱਲ ਕਰਨੀ ਹੈ ਨਾ, ਇੱਕ SKM ਯਾਨੀ ਕਿ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਅਵਤਾਰ ਸਿੰਘ ਮਹਿਮਾ, ਉਹਨਾਂ ਨੇ ਪੋਲਾਂ ਖੋਲ੍ਹੀਆਂ ਨੇ ਤੇ ਦੋ ਚਾਰ ਆਗੂਆਂ ਦੇ ਮੈਨੂੰ ਫੋਨ ਆ ਗਏ, ਕਿਉਂਕਿ ਡਰਦੇ ਵੀ ਹੁੰਦੇ ਨੇ। ਚਲੋ ਅਵਤਾਰ ਸਿੰਘ ਮਹਿਮਾ ਤਾਂ ਫਿਰ ਵੀ ਸਾਹਮਣੇ ਆ ਗਿਆ, ਉਹਨੇ ਪੋਲ ਖੋਲ੍ਹੀ। ਅੱਛਾ, ਇੱਕ ਹੋਰ ਹੈ ਡਾਕਟਰ ਸਵੈਮਾਨ, ਜਿਹੜਾ ਅਮਰੀਕਾ ਦਾ ਸੀ ਖੱਚ, ਉਹਦੀ ਟੀਮ ਡੱਲੇਵਾਲ ਦੇ ਕੋਲ ਲਾਈ ਹੋਈ ਸੀ ਜਦੋਂ ਭੁੱਖ ਹੜਤਾਲ ਮਰਨ ਵਰਤ ਤੇ ਬੈਠਾ ਸੀ ਤੇ 134 ਦਿਨਾਂ ਬਾਅਦ ਮਰਨ ਵਰਤ ਉਹਨੇ ਤੋੜਿਆ। ਤੇ ਹੁਣ ਜਿਹੜੀ ਡਾਕਟਰ ਸਵੈਮਾਨ ਦੀ ਟੀਮ ਸੀ, ਮਤਲਬ ਵੀ ਸਹੀ ਰਿਪੋਰਟ ਨਹੀਂ ਦੇ ਰਹੀ ਸੀ। ਮੈਂ ਕਹਿੰਦਾ ਹੁੰਦਾ ਸੀ ਨਾ ਵੀ ਮੱਕੀ ਦੀ ਰੋਟੀ ਸਾਗ ਵਿੱਚ ਮੱਖਣੀ ਪਾ ਕੇ, ਰਾਤ ਨੂੰ ਦੁੱਧ ਵਿੱਚ ਛੁਹਾਰੇ ਵਾਲ ਕੇ, ਅਖਰੋਟ, ਬਦਾਮ, ਗਿਰੀਆਂ, ਜੂਸ ਵਗੈਰਾ, ਇਹ ਸਭ ਕੁਝ ਪੀਂਦਾ ਸੀ। ਬਹੁਤੇ ਮੈਨੂੰ ਗਾਲਾਂ ਕੱਢਦੇ ਸੀ। ਮੇਰੀ ਸੱਚਾਈ ਇਹ ਸਾਬਤ ਕਰਦੀ ਹੈ, ਮੇਰਾ ਸੱਚ ਬੋਲਣਾ ਇਹ ਸਾਬਤ ਕਰਦਾ ਹੈ ਕਿ ਡੱਲੇਵਾਲ ਮਰਿਆ ਨਹੀਂ, ਡੱਲੇਵਾਲ ਬਚ ਗਿਆ। ਹੁਣ ਤਾਂ ਲੋਕ ਇਹ ਵੀ ਕਹਿੰਦੇ ਨੇ ਕਿ ਡੱਲੇਵਾਲ ਕਿਸਾਨਾਂ ਨੂੰ ਮੋਰਚਾ ਜਿਤਾ ਕੇ, ਕਿਸਾਨਾਂ ਦਾ ਬੇੜਾ ਤਾਰ ਕੇ ਵਾਪਸ ਘਰ ਆ ਗਏ, ਇਹ ਵੀ ਕਹਿੰਦੇ ਆ। ਹੁਣ ਜਿਹੜੀ ਅਵਤਾਰ ਸਿੰਘ ਮਹਿਮਾ, ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਆਗੂ ਨੇ, ਉਹਨਾਂ ਨੇ ਜਿਹੜੇ ਖੁਲਾਸੇ ਕੀਤੇ ਆ, ਉਹ ਕਹਿੰਦੇ ਜੀ ਇਹ ਸਭ ਕੁਝ BJP ਦੇ ਕਹਿਣ ਤੇ ਹੋਇਆ। BJP ਦੇ ਕਹਿਣ ਤੇ ਧਰਨਾ ਲੱਗਿਆ ਸੀ, ਮਰਨ ਵਰਤ ਰੱਖਿਆ ਸੀ ਤੇ ਮਰਨ ਵਰਤ ਲੰਬਾ ਕਿਉਂ ਲੈ ਕੇ ਗਿਆ? BJP ਦੇ ਕਹਿਣ ਤੇ। ਵੱਖ-ਵੱਖ ਤਰੀਕਾਂ ਦੇ ਵਿੱਚ ਸਟੇਟਮੈਂਟਾਂ ਡੱਲੇਵਾਲ ਦੀਆਂ ਆਈਆਂ, ਸਟੇਜਾਂ ਤੇ ਵੀ ਜਾਂਦਾ ਰਿਹਾ, ਨਾਟਕਬਾਜ਼ੀ, ਉਹ ਚੱਕ ਕੇ ਕਿਵੇਂ ਕੁਰਸੀ ਤੇ ਬਹਾਉਂਦੇ ਨੇ, ਕਿਵੇਂ ਮੰਜਾ ਚੱਕਦੇ ਨੇ, ਇਹ ਸਾਰਾ ਕੁਝ ਸਾਹਮਣੇ ਆਇਆ।
ਹਾਲਾਂਕਿ ਮੇਰੇ ਤੇ ਤੁਸੀਂ ਯਕੀਨ ਕਰੋ ਨਾ ਕਰੋ, ਪਰ ਉਹ ਜਿਵੇਂ ਘਰ ਕਹਿੰਦੇ ਨੇ ਨਾ, ਘਰ ਦਾ ਭੇਤੀ ਲੰਕਾ ਢਾਵੇ, ਕਹਿੰਦੇ ਹੁੰਦੇ ਆ ਨਾ, ਤੇ ਉਹ ਘਰ ਦੇ ਭੇਤੀ ਇਹਨਾਂ ਦੇ ਆਪਣੇ ਕਿਸਾਨ ਆਗੂ ਨੇ। ਹੁਣ ਜਿਹੜਾ ਅਵਤਾਰ ਸਿੰਘ ਮਹਿਮਾ ਹੈ, ਅੱਛਾ, ਪੰਜ ਬੰਦਿਆਂ ਦੇ ਮੈਨੂੰ ਫੋਨ ਆਏ ਜਿਹੜੇ ਖੁਦ ਨਾਲ ਰਹਿੰਦੇ ਨੇ ਵੱਖ-ਵੱਖ ਜਥੇਬੰਦੀਆਂ ਦੇ। ਉਹ ਕਈ ਵਾਰ ਡਰਦੇ ਹੁੰਦੇ ਆ ਵੀ ਸਾਡੇ ਤੇ ਇਲਜ਼ਾਮ ਲੱਗਣਗੇ, ਫਿਰ ਸਾਨੂੰ ਵੀ ਵਿਕਾਊ ਕਹਿ ਦੇਣਗੇ। ਹੈਗੇ ਤਾਂ ਇੱਕੋ ਬਾੜੀ ਦੇ ਵੱਛੇ ਨੇ ਇਹ। ਪਰ ਅਵਤਾਰ ਸਿੰਘ ਮਹਿਮਾ ਕਹਿੰਦਾ ਜੀ ਇਹ ਸਾਰਾ ਉਸ ਬੀਜੇਪੀ ਦੇ ਕਹਿਣ ਤੇ ਹੋਇਆ, ਭਗਵੰਤ ਮਾਨ ਸਰਕਾਰ ਦੇ ਨਾਲ ਗਿੱਟ ਮਿੱਟ ਹੋਣ ਕਰਕੇ ਹੋਇਆ ਸਾਰਾ ਕੁਝ। ਡੱਲੇਵਾਲ ਨੇ ਕਹਿੰਦੇ ਆਪਣੀ ਮਰਜ਼ੀ ਨਾਲ ਇੱਕ ਵੀ ਬਿਆਨ ਨਹੀਂ ਦਿੱਤਾ, ਇੱਕ ਵੀ ਸਟੇਟਮੈਂਟ ਨਹੀਂ ਦਿੱਤੀ। ਜੋ ਕੁਝ ਬੋਲਿਆ ਮੀਡੀਆ ਤੇ ਉਹ ਸਰਕਾਰ ਦੇ ਕਹਿਣ ਤੇ ਬੋਲਿਆ। ਪਹਿਲਾਂ ਕਹਿੰਦੇ ਖਨੌਰੀ ਬਾਰਡਰ ਤੇ ਧਰਨਾ ਲਾਇਆ ਗਿਆ ਬੀਜੇਪੀ ਦੇ ਕਹਿਣ ਤੇ, ਮਰਨ ਵਰਤ ਰੱਖਿਆ ਗਿਆ ਬੀਜੇਪੀ ਦੇ ਕਹਿਣ ਤੇ ਵੀ ਲੋਕ ਗੁੰਮਰਾਹ ਹੋਣ ਜ਼ਿਆਦਾ, ਇਕੱਠ ਹੋਵੇ ਵੱਡਾ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਡੱਲੇਵਾਲ ਸਾਹਿਬ ਦੀ ਬੱਲੇ ਬੱਲੇ ਹੋਵੇ ਤੇ ਫਿਰ ਮੋਰਚੇ ਨੂੰ ਕਿੱਦਾਂ ਠੰਡੇ ਬਸਤੇ ਵਿੱਚ ਪਾਉਣਾ ਹੈ, ਇਹ ਸਭ ਕੁਝ ਕਹਿ ਲਈਏ ਸਾਜ਼ਿਸ਼ ਸੀ ਬਹੁਤ ਵੱਡੀ, ਜਿਹੜੀ ਵੱਡੇ ਸਿਰਾਂ ਵਾਲਿਆਂ ਵੱਲੋਂ ਰਚੀ ਗਈ ਤੇ ਡੱਲੇਵਾਲ ਨੂੰ ਉਹਦਾ ਪਿਆਦਾ ਬਣਾ ਕੇ, ਜਿਵੇਂ ਉਹ ਸ਼ਤਰੰਜ ਵਾਲੇ ਕਹਿੰਦੇ ਹੁੰਦੇ ਆ, ਮੋਹਰਾ ਬਣਾ ਕੇ ਇਹ ਸਾਰਾ ਕੁਝ ਤਾਣਾ ਬਾਣਾ ਬੁਣਿਆ ਗਿਆ। ਤੇ ਮੈਂ ਝੂਠ ਕੀ ਬੋਲਿਆ ਸੀ, ਇਹ ਦੱਸ ਦਿਓ। ਹੁਣ ਤਾਂ ਇਹਨਾਂ ਦੇ ਜਿਹੜੇ ਕਿਸਾਨ ਆਗੂ ਖੁਦ ਆਪਣੇ ਇਹਨਾਂ ਦੇ ਨੇ, ਉਹ ਦੱਸੀ ਜਾਂਦੇ ਆ ਵੀ ਇਹ ਕਰਤੂਤਾਂ ਇਹਨਾਂ ਨੇ ਕੀਤੀਆਂ ਨੇ। ਹੁਣ ਮੇਰਾ ਕੀ ਕਸੂਰ ਸੀ ਇਹਦੇ ਵਿੱਚ? ਮੈਂ ਤਾਂ ਫੇਰ ਕਹਿਣਾ ਵੀ ਡੱਲੇਵਾਲ ਦਲਾਲ ਸੀ, ਦਲਾਲ ਹੈਗਾ, ਦਲਾਲ ਰਹੂਗਾ। ਬਹੁਤ ਵੱਡੀ ਦਲਾਲੀ ਲਈ ਹੈ, ਜਿਹੜੀ ਮੈਂ ਗੱਲ ਕਰਦੇ ਨੇ ਬੈਗਾਂ ਦੇ ਬੈਗ ਲਏ ਨੇ। ਹੁਣ ਤਾਂ ਮੈਂ ਕਹਿੰਦਾ 20-30 ਬੰਦੇ ਚਾਹੀਦੇ ਨੇ ਪੈਸੇ ਗਿਣਨ ਵਾਸਤੇ, ਇੰਨੇ ਕੁ ਹੋਣਗੇ, ਕਿਉਂਕਿ ਗਿਣੇ ਹਲੇ ਹੋਣੇ ਨਹੀਂ ਇਹਨਾਂ ਨੇ, ਹੁਣ ਗਿਣਨਗੇ। ਤੇ ਹੁਣ ਜੇ ਕਿਤੇ ਈਡੀ ਸੁਣਦੀ ਹੋਵੇ ਤਾਂ ਰੇਡ ਰੂਡ ਮਾਰ ਸਕਦੇ ਆ, ਪਰ ਈਡੀ ਨੇ ਰੇਡ ਕਿਉਂ ਮਾਰਨੀ ਹੈ? ਸਭ ਕੁਝ ਕਹਿ ਲਈਏ ਸਾਜ਼ਿਸ਼ ਦੇ ਅਧੀਨ ਹੋਇਆ ਹੈ, ਸੂਤਰਾਂ ਦੇ ਹਵਾਲੇ ਤੋਂ ਖਬਰਾਂ ਨੇ, ਇਹੀ ਕਹਿਣਾ ਹੁਣ ਮੀਡੀਆ ਨੇ। ਪਰ ਅਵਤਾਰ ਸਿੰਘ ਮਹਿਮਾ ਸੰਯੁਕਤ ਕਿਸਾਨ ਮੋਰਚੇ ਦਾ ਆਗੂ ਹੈ, ਉਹ ਕਹਿੰਦਾ ਜੀ ਮੋਰਚੇ ਨੂੰ ਲੰਬਾ ਖਿੱਚਿਆ ਗਿਆ, ਕਦੋਂ ਖਤਮ ਕਰਨਾ ਹੈ, ਕਦੋਂ ਪੁਲਿਸ ਨੇ ਡਾਂਗ ਫੇਰਨੀ ਹੈ, ਕਿਵੇਂ ਟਰਾਲੀਆਂ ਚੋਰੀ ਹੋਣੀਆਂ ਨੇ, ਕਿਵੇਂ ਮੋਰਚੇ ਦੇ ਵਿੱਚੋਂ ਸਮਾਨ ਚੋਰੀ ਹੋਣਾ, ਕਹਿੰਦੇ ਸਭ ਕੁਝ ਇਹ ਪਤਾ ਸੀ। ਡੱਲੇਵਾਲ ਨੂੰ ਵੀ ਕਨਸੋਹ ਸੀ ਵੀ ਤੈਨੂੰ ਆਵਾਂਗੇ, ਲੈ ਕੇ ਜਾਵਾਂਗੇ, ਮਤਲਬ ਵੀ ਪੁਲਿਸ ਆਊਗੀ, ਤੈਨੂੰ ਗੱਡੀ ਵਿੱਚ ਚੱਕ ਕੇ ਲੈ ਜਾਊ ਬੋਝ ਕੇ, ਤੇ ਤੂੰ ਗੱਡੀ ਵਿੱਚ ਬਹਿ ਕੇ ਮਾਲਾ ਫੇਰਦਾ ਫੇਰਦਾ ਲੰਘ ਜੀਂ ਤੇ ਅਸੀਂ ਪਿੱਛੋਂ ਡਾਂਗ ਫੇਰਾਂਗੇ। ਇਹ ਸੱਚ ਹੋਇਆ ਕਿ ਨਹੀਂ ਹੋਇਆ?
ਕੋਈ ਝੂਠ ਸੀ? ਡਾਂਗ ਵੀ ਫੇਰੀ ਗਈ, ਡੱਲੇਵਾਲ ਨੂੰ ਬੋਝ ਕੇ ਲੈ ਗਏ ਤੇ ਹੁਣ ਹਸਪੀਟਲ ਵਿੱਚੋਂ ਛੁੱਟੀ ਲੈ ਕੇ ਘਰ ਵਗ ਗਿਆ। ਘਰੇ ਜਾ ਕੇ ਕਹਿੰਦਾ, ਸੈਂਟਰ ਸਰਕਾਰ ਨਾਲ ਦੁਬਾਰਾ ਟੱਕਰ ਲਵਾਂਗੇ, ਜਾਣੀ ਕਿ ਜੁੱਤੀਆਂ ਹਲੇ ਘੱਟ ਪਈਆਂ ਨੇ ਇਹਦੇ ਨਹੀਂ, ਕਿਸਾਨਾਂ ਦੇ ਵੀ ਜੁੱਤੀਆਂ ਹਜੇ ਕਿਸਾਨਾਂ ਦੇ ਹੋਰ ਪਵਾਵਾਂਗੇ, ਹੋਰ ਮੌਰ ਕੁੱਟੇ ਜਾਣਗੇ। ਜਾਣੀ ਕਿ ਆਹ ਕਰਤੂਤ ਸੀ ਇਹਨਾਂ ਦੀ। ਇਹ ਮੈਂ ਨਹੀਂ ਆਪਣੇ ਕੋਲੋਂ ਕੁਛ ਕਿਹਾ ਜੀ, ਮੇਰੇ ਤੇ ਗੁੱਸਾ ਨਾ ਕਰਿਓ। ਮੈਂ ਤਾਂ ਜਿਹੜੀ ਗੱਲ ਮੀਡੀਆ ਤੇ ਇਹਨਾਂ ਦੇ ਕਿਸਾਨ ਆਗੂ ਬਕੀ ਜਾਂਦੇ ਨੇ, ਭੌਂਕੀ ਜਾਂਦੇ ਨੇ, ਇਦਾਂ ਹੀ ਤੁਸੀਂ ਕਹਿੰਦੇ ਹੁੰਦੇ ਹੋ, ਬਕਵਾਸ ਕਰੀ ਜਾਂਦੇ ਨੇ, ਮੈਂ ਤਾਂ ਉਹੀ ਬਸ ਉਹ ਜਿਵੇਂ ਪੁਰਾਣਾ ਰੇਡੀਓ ਹੁੰਦਾ ਸੀ ਨਾ, ਉਹਦਾ ਕੰਨ ਮਰੋੜ ਕੇ ਟੇਸ਼ਨ ਲਾਇਆ ਮੈਂ ਤਾਂ ਬਸ ਉਹੀ, ਆਪਣੇ ਕੋਲੋਂ ਕੁਛ ਨਹੀਂ ਬੋਲਿਆ। ਜਿਹੜਾ ਪਹਿਲਾਂ ਲੱਕੜ ਦਾ ਰੇਡੀਓ ਹੁੰਦਾ ਸੀ, ਹੁਣ ਵੀ ਹੋਊ ਕਿਸੇ ਕੋਲੇ, ਉਹਦਾ ਬਸ ਟੇਸ਼ਨ ਬਦਲਿਆ, ਕੰਨ ਮਰੋੜ ਕੇ ਟੇਸ਼ਨ ਬਦਲਤਾ ਤੇ ਚੱਲ ਪਏ। ਫਿਰ ਹੁਣ ਜਿਹੜਾ ਕੁਛ ਮੈਂ ਬੋਲਿਆ, ਇਹਨਾਂ ਦੇ ਜਿਹੜੇ ਕਿਸਾਨ ਆਗੂ ਸੀ ਉਹਨਾਂ ਦਾ ਬੋਲਿਆ ਹੋਇਆ ਦੱਸਿਆ ਮੈਂ ਤੁਹਾਨੂੰ। ਤੇ ਮੈਨੂੰ ਮਾਫ ਕਰਿਓ ਜੇ ਕੋਈ ਗਲਤੀ ਹੋ ਗਈ ਹੋਵੇ। ਗਲਤੀ ਪਹਿਲਾਂ ਵੀ ਮੰਨਦੇ ਰਹੇ, ਹੁਣ ਵੀ ਮੰਨਾਂਗੇ ਜੇ ਗਲਤੀ ਕੀਤੀ ਹੋਵੇ। ਪਰ ਜੇ ਇਹਨਾਂ ਕਿਸਾਨ ਆਗੂ ਦਲਾਲਾਂ ਨੇ ਇਹ ਕੁਝ ਕੀਤਾ ਹੈ ਸਰਕਾਰ ਦੇ ਕਹਿਣ ਮੁਤਾਬਕ, ਹੁਣ ਫਿਰ ਮੇਰੇ ਕੋਲ ਤਾਂ ਜੁੱਤੀ ਇੱਕੋ ਹੀ ਹੈ ਜਾਂ ਦੋ ਹੋਣਗੀਆਂ, ਤੁਹਾਡੇ ਕੋਲੇ ਚਾਰ ਚਾਰ ਪੰਜ ਪੰਜ ਨੇ। ਜਿੱਥੇ ਵੀ ਇਹ ਮਿਲਦੇ ਨੇ ਜੁੱਤੀਆਂ ਨਾਲ ਸਿਰ ਗੰਜਾ ਕਰ ਦਿਓ, ਤੈਅ ਕਰ ਦਿਓ ਮਾਰ ਮਾਰ ਜੁੱਤੀਆਂ ਇਹ ਦਲਾਲਾਂ ਦਾ। ਇੰਨਾ ਕੁਛ ਹੀ ਕਹਿਣਾ ਸੀ ਤੇ ਇੰਨੀ ਕੁ ਮੇਰੀ ਬਾਤ। ਪਾਉਣਾ ਸੀ ਕੋਠਾ, ਪੈ ਗਈ ਸੁਹਾਤ, ਉੱਤੋਂ ਪੈ ਗਈ ਰਾਤ। ਇਹ ਤੁਸੀਂ ਸੁਣਿਆ ਹੀ ਹੋਣਾ। ਇਹ ਬਾਤਾਂ ਮੇਰੀਆਂ ਨਹੀਂ ਹੈਗੀਆਂ ਜੀ, ਇਹਨਾਂ ਦੀਆਂ ਪਾਈਆਂ ਹੋਈਆਂ ਨੇ ਤੇ ਤੁਹਾਨੂੰ ਮੈਂ ਸੁਣਾ ਤੀਆਂ। ਡੱਲੇਵਾਲ ਕੌਣ ਹੈ ਜੀ? ਦਲਾਲ। ਕਿਹਦਾ ਜੀ? BJP ਦਾ। ਕਿਹਦਾ ਜੀ? ਮੌਜੂਦਾ ਪੰਜਾਬ ਦੀ ਸਰਕਾਰ ਭਗਵੰਤ ਮਾਨ ਦਾ। ਜਾਣੀ ਕਿ ਸਭ ਕੁਝ ਡੱਲੇਵਾਲ ਨੇ ਜੋ ਕੁਝ ਕੀਤਾ ਹੈ, ਇਹਨਾਂ ਦੇ ਕਿਸਾਨ ਆਗੂ ਕਹਿੰਦੇ ਸਰਕਾਰ ਦੇ ਕਹਿਣ ਤੇ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।